ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ Rajvir Jawanda ਦੀ ਸਿਹਤ ਨਾਲ ਜੁੜੀ ਅਪਡੇਟ ਨੂੰ ਲੈ ਕੇ। Rajvir Jawanda ਦੀ ਸਿਹਤ ਹਾਲੇ ਵੀ ਨਾਜ਼ੁਕ ਹੈ। FORTIS ਨੇ ਇੱਕ ਮੈਡੀਕਲ ਬੁਲੇਟਿਨ ਕੁਝ ਦੇਰ ਪਹਿਲਾਂ ਜਾਰੀ ਕੀਤਾ ਔਰ ਉਸ ਦੇ ਮੁਤਾਬਕ ਨਿਊਰੋਲੋਜੀ ਨਿਊਰੋਲੋਜੀਕਲ ਹਾਲਾਤ ਜਿਹੜੇ ਨੇ ਉਹ ਹਾਲੇ ਵੀ ਨਾਜ਼ੁਕ ਨੇ। ਦਿਮਾਗ ਬਹੁਤ ਘੱਟ ਹਰਕਤ ਕਰ ਰਿਹਾ ਹੈ, ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਨੇ ਔਰ FORTIS ਦੇ ਕਹਿਣ ਮੁਤਾਬਕ ਉਹਨਾਂ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਸਪੋਰਟ ਦੀ ਜ਼ਰੂਰਤ ਹੈ। ਸਤਾਈ ਸਤੰਬਰ ਨੂੰ ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਬਾਈਕ accident ਹੋਇਆ ਸੀ। ਉਦੋਂ ਤੋਂ Rajvir Jawanda FORTIS ਹਸਪਤਾਲ ਦੇ ਵਿੱਚ ਦਾਖਲ ਨੇ ਔਰ ਉਹਨਾਂ ਦੀ ਹਾਲਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਕੁਝ ਕੁਝ ਸੁਧਾਰ ਦੀਆਂ ਖਬਰਾਂ ਜ਼ਰੂਰ ਆਈਆਂ, ਉਹਨਾਂ ਦੇ ਸਰੀਰ ਦੇ ਵਿੱਚ ਥੋੜੀ ਬਹੁਤ ਹਰਕਤ ਦੀਆਂ ਖਬਰਾਂ ਜ਼ਰੂਰ ਆਈਆਂ, ਪਰ FORTIS ਵੱਲੋਂ ਜੋ ਲਗਾਤਾਰ ਜਾਣਕਾਰੀ ਦਿੱਤੀ ਜਾ ਰਹੀ ਹੈ, FORTIS ਦੇ ਮੈਡੀਕਲ ਬੁਲੇਟਿਨ ਨੂੰ ਦੇਖ ਕੇ ਲੱਗਦਾ ਹੈ ਕਿ ਉਹਨਾਂ ਦੀ ਹਾਲਤ ਹਲੇ ਵੀ ਬਹੁਤ ਜ਼ਿਆਦਾ ਸੀਰੀਅਸ ਹੈ। ਦਿਮਾਗ ਬਹੁਤ ਘੱਟ ਹਰਕਤ ਕਰ ਰਿਹਾ ਹੈ। FORTIS ਦੇ ਕਹਿਣ ਮੁਤਾਬਕ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਨੇ ਔਰ ਉਹਨਾਂ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਤੇ ਰੱਖਣਾ ਪੈਣਾ ਹੈ, ਲੰਮੇ ਸਮੇਂ ਤੱਕ ਵੈਂਟੀਲੇਟਰ ਸਪੋਰਟ ਦੀ ਜ਼ਰੂਰਤ ਹੈ।
ਉਹਨਾਂ ਦਾ ਪ੍ਰੋਗਰੈਸ ਹੋ ਰਹੀ ਹੈ, ਫਿਜ਼ੀਕਲੀ ਬੜੇ ਫਿੱਟ ਸੀਗੇ ਔਰ ਫਿੱਟ ਹੋਣ ਦੇ ਨਾਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਲੋਕਾਂ ਦੀਆਂ ਦੁਆਵਾਂ ਨਾਲ ਉਹ ਬਿਹਤਰ ਹੋ ਰਹੇ ਨੇ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਹੈ ਕਿ ਅਵਾਰਾ ਪਸ਼ੂਆਂ ਕਰਕੇ ਇਹ ਬਹੁਤ ਸਾਰੀਆਂ ਜਾਨਾਂ ਸਾਡੀਆਂ ਖਤਰੇ 'ਚ ਪੈਂਦੀਆਂ ਔਰ ਅਵਾਰਾ ਪਸ਼ੂਆਂ ਕਰਕੇ ਹੁਣ ਸਾਨੂੰ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਮਨੁੱਖੀ ਜਾਨ ਜ਼ਿਆਦਾ ਕੀਮਤੀ ਹੈ ਜਾਂ ਫਿਰ ਅਸੀਂ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ ਕਰਨ ਤੋਂ ਅਸਮਰਥ ਹਾਂ। ਜਦੋਂ ਸੈਸ ਇਕੱਠਾ ਹੁੰਦਾ ਹੈ, ਜਦੋਂ ਇੰਨਾ ਜ਼ਿਆਦਾ ਸਨ ਅਸੀਂ ਆਪਣਾ ਟੈਕਸ ਦੇ ਵਿੱਚ ਵੀ ਰੱਖਦੇ ਹਾਂ, ਤਾਂ ਫਿਰ।
ਨਪਿੰਦਰ ਬਰਾੜ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਨਪਿੰਦਰ, ਇਸ ਵੇਲੇ ਤਾਜ਼ਾ ਅਪਡੇਟ ਕੀ ਹੈ? ਮਤਲਬ ਕੋਈ ਡਾਕਟਰਸ ਕੀ ਕਹਿ ਰਹੇ ਨੇ? ਇੱਕ ਮੈਡੀਕਲ ਬੁਲੇਟਿਨ ਜਾਰੀ ਹੁੰਦਾ ਹੈ, ਬਹੁਤ ਸਾਰੇ ਲੋਕ ਮਿਲ ਕੇ ਆਉਂਦੇ ਨੇ, ਪਰ ਇੱਕ ਗੱਲ ਹਰ ਕੋਈ ਨਾਲ ਜੋੜ ਦਿੰਦਾ ਹੈ ਕਿ ਸਿਰਫ ਦਵਾਵਾਂ ਹੀ ਬਚਾ ਸਕਦੀਆਂ ਨੇ। ਮੈਡੀਕਲੀ ਕੀ ਐਗਜ਼ੈਕਟ ਸਿਚੁਏਸ਼ਨ ਹੈ?
ਵੀ ਜੀ ਦੇਖੋ, ਦੁਆਵਾਂ ਹੀ ਬਚਾ ਸਕਦੀਆਂ ਨੇ, ਇਸ ਕਰਕੇ ਸ਼ਬਦ ਆ ਜਿਹੜਾ ਉਹ ਹਰੇਕ ਦੇ ਮੂੰਹ ਤੇ ਹੈ ਕਿ ਜਿਸ ਤਰ੍ਹਾਂ ਦੀ ਹਾਲਤ ਇਸ ਵੇਲੇ ਰਾਜਵੀਰ ਦੀ ਹੈ, ਐਸੇ ਹਾਲ ਐਸੀ ਹਾਲਤ ਦੇ ਵਿੱਚ ਮਰੀਜ਼, ਅਸੀਂ ਅਕਸਰ ਡਾਕਟਰ ਕਹਿੰਦੇ ਨੇ ਕਿ ਰੱਬ ਦਾ ਦੂਜਾ ਰੂਪ ਹੈ, ਪਰ ਅਸੀਂ ਅਕਸਰ ਦੇਖਦੇ ਹਾਂ ਕਿ ਡਾਕਟਰ ਇਹ ਗੱਲ ਕਹਿੰਦੇ ਕਿ ਜੀ ਤੁਸੀਂ ਅਸੀਂ ਆਪਦੀ ਮਿਹਨਤ ਕਰ ਸਕਦੇ ਹਾਂ, ਪਰ ਤੁਸੀਂ ਅਰਦਾਸ ਕਰੋ ਵਾਹਿਗੁਰੂ ਭਲੀ ਕਰੇ। ਉਹੀ ਚੀਜ਼ ਹੈ।
ਕਿਉਂਕਿ ਬਹੁਤ ਜ਼ਿਆਦਾ ਨਾਜ਼ੁਕ ਹਾਲਤ ਹੈ। ਹਾਲਾਂਕਿ ਜਿਹੜੀ ਅੱਜ ਮੈਡੀਕਲ ਰਿਪੋਰਟ ਦਿੱਤੀ ਗਈ ਹੈ, ਮੀਡੀਆ ਬੁਲੇਟਿਨ, ਹਾਲਾਂਕਿ ਉਹਦੇ ਵਿੱਚ ਬੜਾ ਸੰਕੋਚ ਕੇ ਸ਼ਬਦਾਂ ਦਾ ਬੜਾ ਸੋਚ ਸਮਝ ਕੇ ਇਸਤੇਮਾਲ ਕੀਤਾ ਜਾਂਦਾ ਹੈ, ਕਿਉਂਕਿ ਬੜਾ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਹੂੰ
ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀਆਂ ਦੀ ਨਜ਼ਰ ਹੈ ਜਿਹੜੀ ਰਾਜਵੀਰ ਜਵੰਦਾ ਤੇ, ਹਰੇਕ ਅਰਦਾਸ ਕਰ ਰਿਹਾ।
ਹੂੰ
ਤਾਂ ਦੇਖੋ, ਐਸੇ ਦੇ ਵਿੱਚ ਉਹਨਾਂ ਨੇ ਇਹ ਤਾਂ ਲਿਖਿਆ ਕਿ ਹਾਲਤ ਨਾਜ਼ੁਕ ਹੈ, ਵੈਂਟੀਲੇਟਰ ਲੱਗਾ ਹੋਇਆ, ਲੰਮੇ ਟਾਈਮ ਤੱਕ ਵੈਂਟੀਲੇਟਰ ਦੀ ਹਜੇ ਲੋੜ ਆ ਆਉਣ ਵਾਲੇ ਹੋਰ ਕਈ ਦਿਨ। ਔਰ ਉਹਨਾਂ ਨੇ ਇਹ ਜ਼ਰੂਰ ਲਿਖਿਆ ਕਿ ਹਲਕੀ ਮੂਵਮੈਂਟ ਦੇ ਨਾਲ, ਯਾਨੀ ਕਿ ਬਾਡੀ ਦੇ ਵਿੱਚ ਥੋੜੀ ਬਹੁਤੀ ਮੂਵਮੈਂਟ ਜਿਹੜੀ ਹੈ ਉਹ ਨਜ਼ਰ ਆਈ ਹੈ, ਔਰ ਪਰ ਨਾਜ਼ੁਕ ਹੈ, ਕਿਉਂਕਿ ਜਿਹੜਾ ਜਿਸ ਤਰ੍ਹਾਂ ਦੀਆਂ ਸੱਟਾਂ ਨੇ, ਜਿਸ ਤਰ੍ਹਾਂ ਦੀ ਸਥਿਤੀ ਹੈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਹਾਲੇ ਰਾਜਵੀਰ ਜਿਹੜਾ ਹੈਗਾ ਸੰਘਰਸ਼ ਕਰ ਰਿਹਾ।
ਹੂੰ
ਤਾਂ ਆਸ ਇਹੀ ਸਾਰੇ ਕਰ ਰਹੇ ਨੇ, ਚਾਹੇ ਉਹਨਾਂ ਦੇ ਸਨੇਹੀ ਹੋਣ, ਚਾਹੇ ਉਹਨਾਂ ਨੂੰ ਜਿਹੜੇ ਮਿਲੇ ਵੀ ਨਹੀਂ, ਐਸੇ ਲੋਕ ਵੀ ਉਹਨਾਂ ਦੇ ਲਈ ਇੰਨੀਆਂ ਦੁਆਵਾਂ ਕਰ ਰਹੇ ਨੇ, ਅਰਦਾਸਾਂ ਹੋ ਰਹੀਆਂ ਨੇ ਕਿ ਇਸ ਨੌਜਵਾਨ ਗਾਇਕ ਨੂੰ ਜਿਹੜੀ ਹੈ ਇੱਕ ਵਾਰੀ ਫਿਰ ਤੋਂ ਪ੍ਰਮਾਤਮਾ ਦੂਜੀ ਕਹਾਂਗੇ ਕਿ ਦੂਜੀ ਜ਼ਿੰਦਗੀ ਬਖਸ਼ੇ, ਕਿਉਂਕਿ ਜਿਸ ਤਰ੍ਹਾਂ ਦੀ ਸਥਿਤੀ ਉਹਦੇ ਲਈ ਐਡਾ ਭਿਆਨਕ ਭੈੜਾ ਹਾਦਸਾ ਹੋਇਆ, ਤਾਂ ਪ੍ਰਮਾਤਮਾ ਉਹਨੂੰ ਲੰਮੀ ਉਮਰ ਬਖਸ਼ੇ।
ਹੂੰ
ਇਸ ਕਰਕੇ ਹਰ ਕੋਈ ਅਰਦਾਸ ਕਰ ਰਿਹਾ। ਤਾਂ ਦੇਖਦੇ ਹਾਂ ਜੀ ਮੈਡੀਕਲ ਬੁਲੇਟਿਨ ਜਿਹੜਾ ਜਿੱਦਾਂ ਅੱਜ ਜਾਰੀ ਹੋਇਆ, ਤਾਂ ਡਾਕਟਰਸ ਕੀ ਇਸ ਤੇ ਅਪਡੇਟ ਦਿੰਦੇ ਨੇ, ਉਸ ਤੋਂ ਬਾਅਦ ਸਥਿਤੀ ਸਾਫ਼ ਹੋਏਗੀ। ਪਰ ਹਰ ਕਿਸੇ ਦੇ ਜ਼ਿਹਨ, ਜਿਸ ਤਰ੍ਹਾਂ ਤੁਹਾਡੇ ਜ਼ਿਹਨ ਦੇ ਵਿੱਚ ਇਹ ਸਵਾਲ ਹੈ ਔਰ ਸਾਡੇ ਜ਼ਰੀਏ ਦੂਰ ਬੈਠੇ ਲੋਕ ਜਿਹੜੇ ਉਹ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਰਾਜਵੀਰ ਦੀ ਸਥਿਤੀ ਨੂੰ, ਤਾਂ ਸਾਡੀਆਂ ਨਜ਼ਰਾਂ ਵੀ ਇੱਧਰ ਦੇਖੋ ਫੋਰਟਿਸ ਤੇ ਨੇ ਜਾਂ ਜਿਹੜੇ ਉਹਨਾਂ ਨੂੰ ਮਿਲ ਕੇ ਆਉਂਦੇ ਨੇ ਉਹਨਾਂ ਤੇ ਨੇ ਕਿ ਸਾਨੂੰ ਉਹ ਕੁਝ ਦੱਸਣ।
ਹੂੰ ਜੀ
ਅਸੀਂ ਬੜਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਤੁਸੀਂ ਰਾਜਵੀਰ ਨੂੰ ਦੇਖਿਆ ਤਾਂ ਉਹਦੀ ਕੋਈ ਮੂਵਮੈਂਟ ਨਜ਼ਰ ਆਈ, ਕੋਈ ਐਕਟੀਵਿਟੀ ਨਜ਼ਰ ਆਈ, ਡਾਕਟਰ ਕੀ ਕਹਿੰਦੇ ਨੇ, ਉਹਦਾ ਪਰਿਵਾਰ ਕੀ ਕਹਿੰਦਾ, ਇਹ ਚੀਜ਼ਾਂ ਅਸੀਂ ਉਹਦੇ ਤੇ ਆਬਜ਼ਰਵ ਕਰਕੇ ਜਿਹੜਾ ਹੈਗਾ ਉਹ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਬੜਾ ਨਾਜ਼ੁਕ ਜਿਹੀ ਸਥਿਤੀ ਬਣੀ ਹੋਈ ਹੈ ਤੇ ਇਹੀ ਉਮੀਦ ਕਰਦੇ ਹਾਂ, ਚੰਗੇ ਦੀ ਆਸ ਕਰਦੇ ਹਾਂ ਕਿ ਰਾਜਵੀਰ ਜਲਦੀ ਠੀਕ ਹੋਵੇ।
ਹੂੰ
ਪਰ ਹਾਂ, ਇਹ ਉਹਦੇ ਇਲਾਜ ਤੇ ਟਾਈਮ ਲੱਗ ਸਕਦਾ ਹੈ ਜਿਸ ਤਰ੍ਹਾਂ ਦੀ ਸਥਿਤੀ ਸਾਨੂੰ ਨਜ਼ਰ ਆ ਰਹੀ ਹੈ। ਜੀ।
ਠੀਕ ਹੈ, ਸ਼ੁਕਰੀਆ ਨਪਿੰਦਰ, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਬਹੁਤ ਠਰਮੇ ਦੀ ਤੇ ਬੜੀ ਸੋਚ ਸਮਝ ਕੇ ਇਸ ਵੇਲੇ ਰਿਪੋਰਟਿੰਗ ਕਰਨ ਦੀ ਜ਼ਰੂਰਤ ਹੁੰਦੀ ਹੈ, ਜਿਸ ਵੇਲੇ ਤੁਸੀਂ ਕੋਈ ਇਹੋ ਜਿਹੀ ਜਗ੍ਹਾ ਤੇ ਖੜੇ ਹੁੰਨੇ ਹੋ ਜਿੱਥੇ ਤੁਹਾਡਾ ਬੋਲਿਆ ਇੱਕ ਸ਼ਬਦ ਵੀ ਉਸਦੇ ਮਤਲਬ ਬਹੁਤ ਸਾਰੇ ਕੱਢੇ ਜਾ ਸਕਦੇ ਹੁੰਦੇ ਆ, ਤਾਂ ਐਸੇ ਵਿੱਚ ਤੁਹਾਨੂੰ ਬਹੁਤ ਗੱਲਾਂ ਤੋਂ ਸੰਕੋਚ ਕਰਨ ਦੀ, ਬਹੁਤ ਸਾਰੀਆਂ ਗੱਲਾਂ ਨੂੰ ਬੜੇ ਸੂਝ-ਬੂਝ ਤੇ ਸਿਆਣਪ ਨਾਲ ਅੱਗੇ ਦੱਸਣ ਦੀ ਜ਼ਰੂਰਤ ਹੁੰਦੀ ਹੈ। ਉਹੀ ਜ਼ਿਕਰ ਨਪਿੰਦਰ ਬਰਾੜ ਕਰ ਰਹੇ ਸੀ, ਜੋ ਡਾਕਟਰ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਫੋਰਟਿਸ ਦੇ, ਉਹਨਾਂ ਨੇ ਵੀ ਬੜੇ ਸੰਕੋਚ ਦੇ ਨਾਲ ਸ਼ਬਦਾਂ ਦਾ ਇਸਤੇਮਾਲ ਕੀਤਾ, ਪਰ ਉਹਨਾਂ ਨੇ ਨਾਲ ਸਥਿਤੀ ਵੀ ਦੱਸੀ ਹੈ ਕਿ ਸਥਿਤੀ ਗੰਭੀਰ ਹੈ ਔਰ ਅਖੀਰ ਤੇ ਇੱਕੋ ਗੱਲ ਕਹਿ ਸਕਦੇ ਹਾਂ ਕਿ ਸਿਰਫ ਅਰਦਾਸਾਂ, ਦੁਆਵਾਂ ਹੀ ਨੇ ਜਿਹੜੀਆਂ ਰਾਜਵੀਰ ਦੀ ਰਿਕਵਰੀ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰ ਸਕਦੀ ਹੈ।
ਤੇ ਕੁਝ ਹੋਰ ਸਿਆਸੀ ਖਬਰਾਂ ਤੇ ਨਜ਼ਰ ਪਾ ਲੈਂਦੇ ਹਾਂ। ਸਾਬਕਾ ਮੰਤਰੀ ਅਨਿਲ ਜੋਸ਼ੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ। ਤੇ ਇਸ ਤੇ ਇਸ ਗੱਲ ਦਾ ਐਲਾਨ ਉਹਨਾਂ ਖੁਦ ਨਿਊਜ਼ ਅਠਾਰਾਂ ਤੇ ਕੀਤਾ ਹੈ। ਅਨਿਲ ਜੋਸ਼ੀ ਨੇ ਕਿਹਾ ਕਿ ਉਹ ਮੰਗਲਵਾਰ ਨੂੰ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣਗੇ। ਬਕਾਇਦਾ ਇਸ ਨੂੰ ਲੈ ਕੇ ਉਹ ਦਿੱਲੀ 'ਚ ਰਾਹੁਲ ਗਾਂਧੀ ਤੇ ਕੇਸੀ ਵੇਣੂਗੋਪਾਲ ਦੇ ਨਾਲ ਮੁਲਾਕਾਤ ਵੀ ਕਰ ਚੁੱਕੇ ਨੇ।
ਬਹੁਤ ਵਧੀਆ ਮਾਹੌਲ ਦੇ ਵਿੱਚ ਵਧੀਆ ਗੱਲ ਹੋਈ, ਪੋਲੀਟੀਕਲ ਗੱਲਾਂ ਵੀ ਹੋਈਆਂ। ਉਹਨਾਂ ਨੇ ਮੇਰੀ ਫੈਮਿਲੀ ਬੈਕਗਰਾਉਂਡ ਵੀ ਤੇ ਵੈਸੇ ਮਤਲਬ ਬਹੁਤ ਵਧੀਆ ਖੁਸ਼ ਸੀ ਉਹ।
ਹੂੰ ਹੂੰ ਹੂੰ
ਉਹਨਾਂ ਨੇ ਬਹੁਤ ਗਰਮਜੋਸ਼ੀ ਦੇ ਨਾਲ ਉਹਨਾਂ ਦੇ ਮੈਂ ਘਰ ਗਿਆ ਸੀ, ਉਹਨਾਂ ਨੇ ਬਹੁਤ ਲੰਬਾ ਚਿਰ ਅਸੀਂ ਬੈਠੇ ਵੀ ਤੇ
ਅਕਾਲੀ ਦਲ ਨੂੰ ਲੈ ਕੇ ਜੋਸ਼ੀ ਨੇ ਕਿਹਾ ਕਿ ਵਿਚਾਰਧਾਰਾ 'ਚ ਫਰਕ ਹੋਣ ਕਰਕੇ ਉਹ ਛੇ ਮਹੀਨੇ ਪਹਿਲਾਂ ਹੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ।
ਹਾਂ, ਸਾਲ ਸਾਲ ਦੇ ਕਰੀਬ ਹੀ ਹੋ ਗਿਆ ਹੋਣਾ ਆਪਣਾ ਰਿਜ਼ਾਈਨ ਵਾਪਸ ਲਿਆ ਸੀ।
ਹੂੰ ਉਹ ਰੈਜ਼ਿਗਨੇਸ਼ਨ ਐਕਸੈਪਟ ਨਹੀਂ ਹੋਇਆ ਸੀ, ਕਿਉਂਕਿ ਐਨ ਕੇ ਸ਼ਰਮਾ ਤੇ ਤੁਸੀਂ ਦੋਵਾਂ ਨੇ ਹੀ ਰਿਜ਼ਾਈਨ ਕੀਤਾ ਸੀ ਉਸ ਟਾਈਮ।
ਹਾਂ, ਪਰ ਮੈਂ ਮੈਂ ਤੇ ਰਿਜ਼ਾਈਨ ਦੇ ਦਿੱਤਾ ਜੀ, ਐਕਸੈਪਟ ਕਰਨਾ ਨਾ ਕਰਨਾ ਉਹਨਾਂ ਦੀ ਮਰਜ਼ੀ ਹੈ, ਮੈਂ ਰਿਜ਼ਾਈਨ ਦੇ ਦਿੱਤਾ ਸੀ।
ਜ਼ਿਕਰੇ ਖਾਸ ਹੈ ਕਿ ਭਾਜਪਾ ਅਕਾਲੀ ਸਰਕਾਰ 'ਚ ਅਨਿਲ ਜੋਸ਼ੀ ਮੰਤਰੀ ਵੀ ਰਹਿ ਚੁੱਕੇ ਨੇ ਤੇ ਕਿਸਾਨ ਅੰਦੋਲਨ ਦੌਰਾਨ ਪਾਰਟੀ ਲਾਈਨ ਤੋਂ ਵੱਖ ਹੋ ਕੇ ਬਿਆਨਬਾਜ਼ੀ ਕਰਨ ਦੇ ਚੱਲਦੇ ਉਹਨਾਂ ਨੂੰ ਬੀਜੇਪੀ ਨੇ ਪਾਰਟੀ 'ਚੋਂ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹ ਅਕਾਲੀ ਦਲ 'ਚ ਸ਼ਾਮਿਲ ਹੋਏ ਤੇ ਹੁਣ ਅਕਾਲੀ ਦਲ ਵੀ ਛੱਡ ਕੇ ਕਾਂਗਰਸ ਦੇ ਹੋ ਜਾਣਗੇ। ਤੇ ਚੰਡੀਗੜ੍ਹ ਨਗਰ ਨਿਗਮ ਦੀ ਹਾਊਸ ਮੀਟਿੰਗ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਗਿਆ। ਤੇ ਇਹ ਹੰਗਾਮਾ ਉਸ ਵੇਲੇ ਹੋਇਆ ਜਦੋਂ ਕਾਂਗਰਸ ਤੇ ਆਪ ਕੌਂਸਲਰਾਂ ਨੇ ਮੇਅਰ ਹਰਪ੍ਰੀਤ ਕੌਰ ਬਬਲਾ ਨੂੰ ਉਹਨਾਂ ਦੇ ਵਿਦੇਸ਼ ਦੌਰੇ ਨੂੰ ਲੈ ਕੇ ਘੇਰਨ ਦੀ ਕੋਸ਼ਿਸ਼ ਕੀਤੀ, ਨਾਲ ਹੀ ਸਫਾਈ ਮੁਲਾਜ਼ਮਾਂ ਨੂੰ ਸਸਪੈਂਡ ਕਰਨ ਦੇ ਖਿਲਾਫ ਵੀ ਆਵਾਜ਼ ਚੱਕੀ। ਮੇਅਰ ਤੇ ਭਾਜਪਾ ਕੌਂਸਲਰਾਂ ਨੇ ਜਦੋਂ ਉਹਨਾਂ ਨੂੰ ਹੰਗਾਮਾ ਕਰਨ ਤੋਂ ਰੋਕਿਆ ਤਾਂ ਨਾਅਰੇਬਾਜ਼ੀ ਕਰਦਿਆਂ ਵੈਲ 'ਚ ਉਤਰ ਆਏ। ਇਸ ਦੌਰਾਨ ਉਹਨਾਂ ਮੀਟਿੰਗ ਦੇ ਏਜੰਡੇ ਦੇ ਪੇਪਰ ਫਾੜ ਕੇ ਮੇਅਰ ਵੱਲ ਸਿੱਟੇ। ਜਦੋਂ ਮਾਰਸ਼ਲਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਵੀ ਹੱਥੋਂ-ਪਾਈ ਕੀਤੀ। ਇਸ ਪੂਰੇ ਮਾਮਲੇ 'ਚ ਮੇਅਰ ਹਰਪ੍ਰੀਤ ਕੌਰ ਬਬਲਾ ਦਾ ਕਹਿਣਾ ਹੈ ਕਿ ਹੱਥੋਂ-ਪਾਈ ਕਰਨ ਵਾਲੇ ਕੌਂਸਲਰਾਂ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਏਗੀ।
देख लीजिए उनका बिहेवियर क्या है। अगर किसी भी मेरे मार्शल को, किसी भी मार्शल को, मैं दोबारा रिपीट करती हूँ, अगर चोट आती है तो इनके अगेंस्ट एफ I R की जाएगी।
ਕਾਬਲੇ ਗੌਰ ਹੈ ਕਿ ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੀ ਇਸ ਤਰ੍ਹਾਂ ਹੱਥੋਂ-ਪਾਈ ਹੋਣ ਲੱਗ ਪੈਣ, ਫਿਰ ਫਰਕ ਤਾਂ ਪੈਂਦਾ ਹੈ। ਤੇ ਖਬਰ ਮੋਗਾ ਤੋਂ, ਜਿੱਥੇ ਚਾਰ ਨਕਲੀ ਪੁਲਿਸ ਵਾਲੇ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਰੇਡ ਕਰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਡਰਾ ਕੇ ਇੱਕ ਮਹਿਲਾ ਤੋਂ ਡੇਢ ਲੱਖ ਰੁਪਏ ਲੈ ਲਏ, ਨਸ਼ਾ ਤਸਕਰੀ ਦਾ ਮਾਮਲਾ ਦਰਜ ਕਰਨ ਦੀ ਧਮਕੀ ਦਿੱਤੀ। ਮੁਲਜ਼ਮਾਂ ਕੋਲੋਂ ਪੁਲਿਸ ਦੀਆਂ ਪੰਜ ਵਰਦੀਆਂ ਬਰਾਮਦ ਹੋਈਆਂ ਨੇ, ਹੋਰ ਵੀ ਕਈ ਸਾਜੋ ਸਮਾਨ ਉਹਨਾਂ ਦੇ ਕੋਲੋਂ ਮਿਲਿਆ ਹੈ। ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਸੀ, ਨਕਲੀ ਪੁਲਿਸ ਵਾਲੇ ਬਣ ਕੇ ਲੋਕਾਂ ਤੋਂ ਨਜਾਇਜ਼ ਉਗਰਾਹੀ, ਨਜਾਇਜ਼ ਵਸੂਲੀ ਕਰਦੇ ਸੀ ਤੇ ਹੁਣ ਆਖਿਰਕਾਰ ਪੁਲਿਸ ਦੇ ਹੱਥੇ ਚੜ੍ਹ ਗਏ।
ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਕਿਸ ਤਰ੍ਹਾਂ ਦਾ ਗਰੋਹ ਜਿਹੜਾ ਹੈਗਾ ਉਹ ਮੋਗਾ ਏਰੀਆ 'ਚ ਐਕਟਿਵ ਹੈਗਾ, ਜਿਸ ਵਿੱਚ ਛੇ ਸੱਤ ਲੋਕ ਜਿਹੜੇ ਹੈਗੇ ਆ, ਇਹ ਲੋਕਾਂ ਨੂੰ ਪੁਲਿਸ ਦੀਆਂ ਵਰਦੀਆਂ ਪ- ਪਾ ਕੇ ਪੰਜਾਬ ਪੁਲਿਸ ਦੇ ਨਾਮ ਤੇ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਠੱਗਦੇ ਸੀ। ਤੇ ਇਸ ਸੀਕ੍ਰੇਟ ਇਨਫੋਰਮੇਸ਼ਨ ਦੇ ਸਪੈਸੀਫਿਕ ਇਨਫੋਰਮੇਸ਼ਨ ਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਅੱਠ ਜਿਹੜੀ ਥਾਣਾ ਅਜੀਤਵਾਲ ਅਸੀਂ ਰਜਿਸਟਰ ਕੀਤੀ ਹੈਗੀ ਅਗੇਂਸਟ ਸਿਕਸ ਪਰਸਨਸ, ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਜੋ ਹੈਗਾ ਮੌਕੇ ਤੇ ਛੇ ਅ, ਚ- ਚਾਰ ਬੰਦਿਆਂ ਨੂੰ ਇੱਕ ਕਾਰ ਜਿਹੜੀ ਸਵਿਫਟ ਕਾਰ ਹੈਗੀ ਹੈ ਚਿੱਟੇ ਰੰਗ ਦੀ, ਉਸ ਤੋਂ ਗ੍ਰਿਫਤਾਰ ਕੀਤਾ ਤੇ ਉਸ ਕਾਰ ਵਿੱਚੋਂ ਸਾਨੂੰ ਛੇ ਜਿਹੜੀਆਂ ਹੈਗੀਆਂ, ਸੋਰੀ, ਪੰਜ ਵਰਦੀਆਂ ਬਰਾਮਦ ਹੋਈਆਂ, ਜੋ ਦੋ ਏਐਸਆਈ ਰੈਂਕ ਦੀਆਂ ਤੇ ਤਿੰਨ ਕਾਂਸਟੇਬਲ ਰੈਂਕ ਦੀਆਂ ਇਹਨਾਂ ਕੋਲ ਯੂਨੀਫਾਰਮ ਸਾਨੂੰ ਬਰਾਮਦ ਹੋਈ।
ਇਹ ਸਰ ਕਿੱਥੇ ਗਏ ਸੀ? ਕਿਸੇ ਦੇ ਘਰੇ ਗਏ ਸੀਗੇ, ਪੈਸੇ ਲੈਣ ਗਏ ਸੀਗੇ ਜਾਂ ਕਿਵੇਂ ਉਹਨੂੰ ਧਮਕਾਉਂਦੇ ਸੀ, ਕਿਵੇਂ ਪੈਸੇ ਲੈਂਦੇ ਸੀ?
ਇਹ ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈਗੀ ਸੀ, ਇਹ ਅ, ਜੋ ਸਾਨੂੰ ਪਤਾ ਲੱਗਿਆ ਹੈ ਕਿ ਇੱਕ ਏਰੀਆ ਜਿਹੜਾ ਢੁੱਡੀ ਕੇ ਪਿੰਡ 'ਚ ਇਹ ਕਿਸੇ ਦੇ ਘਰੇ ਗਏ ਸੀ, ਉਸ ਨੂੰ ਇਹਨਾਂ ਨੇ N D P S act ਦੇ ਤਹਿਤ ਉਸ ਨੂੰ ਬੁੱਕ ਕਰਨ ਦੇ ਝਾਂਸੇ, ਅ, ਡਰਾਵਾ ਦੇ ਕੇ ਇਹਨਾਂ ਤੋਂ ਉਸ ਕੋਲ ਡੇਢ ਲੱਖ ਰੁਪਏ ਦੀ ਇਹਨਾਂ ਨੇ ਮੰਗ ਕੀਤੀ ਸੀ। ਪਰ ਪੁਲਿਸ ਨੂੰ ਜੋ ਇਨਫੋਰਮੇਸ਼ਨ ਮਿਲੀ ਤੇ ਪੁਲਿਸ ਨੇ ਇਹਨਾਂ ਨੂੰ ਪਹਿਲਾਂ ਹੀ ਜੋ ਹੈਗਾ ਅਰੈਸਟ ਕਰ ਲਿਆ ਤੇ ਇਹਨਾਂ ਕੋਲੋਂ ਜਿਹੜੀ।
ਤੇ ਬਠਿੰਡਾ ਬਲਾਸਟ ਦੇ ਨਾਲ ਜੁੜੀ ਇੱਕ ਵੱਡੀ ਅਪਡੇਟ ਹੈ। ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਜਿਹੜਾ ਬਲਾਸਟ ਹੋਇਆ ਸੀ, ਉਸ ਮੁਲਜ਼ਮ ਨੇ ਆਪਣਾ ਗੁਨਾਹ ਕਬੂਲ ਲਿਆ ਹੈ। ਮੁਲਜ਼ਮ ਗੁਰਪ੍ਰੀਤ ਨੇ ਬੰਬ ਬਣਾਉਣ ਦੀ ਗੱਲ ਕਬੂਲੀ ਹੈ ਕਿ ਉਹ ਘਰ ਦੇ ਵਿੱਚ ਹੀ ਬੰਬ ਤਿਆਰ ਕਰ ਰਿਹਾ ਸੀ। ਉਨੱਤੀ ਸਤੰਬਰ ਨੂੰ ਮੁਲਜ਼ਮ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਕੋਰਟ ਨੇ ਗੁਰਪ੍ਰੀਤ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਇਸ ਵੇਲੇ ਉਹ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ। ਪਿੰਡ ਜੀਦਾ ਦੇ ਵਿੱਚ ਉਹ ਆਪਣੇ ਘਰੇ ਬੰਬ ਬਣਾ ਰਿਹਾ ਸੀ, ਜਿਸ ਵੇਲੇ ਧਮਾਕਾ ਹੋ ਗਿਆ ਸੀ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇੱਕ ਹੱਥ ਕੱਟਣਾ ਪਿਆ ਹਸਪਤਾਲ ਦੇ ਵਿੱਚ। ਸ਼ਾਮ ਨੂੰ ਜਦੋਂ ਉਸ ਦਾ ਪਿਤਾ ਆ ਕੇ ਉਸ ਸਮਾਨ ਨੂੰ ਸਮੇਟਣ ਲੱਗਿਆ ਤਾਂ ਦੁਬਾਰਾ ਬਲਾਸਟ ਹੋਇਆ ਤੇ ਉਸ ਦਾ ਪਿਤਾ ਵੀ ਜ਼ਖਮੀ ਹੋ ਗਿਆ। ਹੁਣ ਉਸ ਗੁਰਪ੍ਰੀਤ ਸਿੰਘ ਨੂੰ ਪੁਲਿਸ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਗਿਆ, ਕੋਰਟ 'ਚ ਪੇਸ਼ ਕੀਤਾ ਗਿਆ। ਕੋਰਟ ਨੇ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ, ਪਰ ਉਸਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ। ਉਸਨੇ ਬੰਬ ਬਣਾਉਣ ਦੀ ਗੱਲ ਕਬੂਲੀ ਹੈ। ਤਾਂ ਬਠਿੰਡਾ ਦੇ ਪਿੰਡ ਜੀਦਾ ਦੀ ਇਹ ਘਟਨਾ ਹੈ, ਜਿੱਥੇ ਇੱਕ ਘਰ ਦੇ ਵਿੱਚ ਦੋ ਬਲਾਸਟ ਹੋਏ ਸੀ, ਕਿਉਂਕਿ ਆਨਲਾਈਨ ਕੁਝ ਸਮੱਗਰੀ ਮੰਗਾਈ ਗਈ ਸੀ, ਵਿਸਫੋਟਕ ਸਮੱਗਰੀ, ਤੇ ਜਦੋਂ ਉਸ ਨੂੰ ਘਰੇ ਤਿਆਰ ਕੀਤਾ ਜਾ ਰਿਹਾ ਸੀ ਤਾਂ ਉਸ ਵੇਲੇ ਉਸ ਦੇ ਵਿੱਚ ਬਲਾਸਟ ਹੋ ਗਿਆ। ਸੋ ਉਸ ਬਲਾਸਟ ਦੇ ਵਿੱਚ ਇਸ ਨੌਜਵਾਨ ਗੁਰਪ੍ਰੀਤ ਦਾ ਆਪਣਾ ਵੀ ਹੱਥ ਕੱਟਿਆ ਗਿਆ, ਕਿਉਂਕਿ ਬਰੂਦ ਲੱਗਿਆ ਉਸ ਦੇ ਵਿੱਚ, ਉਸ ਧਮਾਕੇ ਦੇ ਵਿੱਚ ਹੱਥ ਸੜ ਗਿਆ ਔਰ ਇੰਨਾ ਜ਼ਿਆਦਾ ਖਰਾਬ ਹੋ ਗਿਆ ਕਿ ਡਾਕਟਰਾਂ ਨੂੰ ਆਖਿਰਕਾਰ ਉਸ ਦਾ ਹੱਥ ਕੱਟਣਾ ਪਿਆ। ਤੇ ਇਸ ਵੇਲੇ ਉਹ ਬਠਿੰਡਾ ਦੀ ਜਿਹੜੀ ਕੇਂਦਰੀ ਜੇਲ੍ਹ ਹੈ ਉਸ ਦੇ ਵਿੱਚ ਬੰਦ ਹੈ, ਕਿਉਂਕਿ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਸੀ। ਪਰ ਅਪਡੇਟ ਇਹ ਹੈ ਕਿ ਇਸਨੇ ਆਪਣਾ ਜੁਰਮ ਕਬੂਲ ਕਰ ਲਿਆ, ਬੰਬ ਬਣਾਉਣ ਦੀ ਗੱਲ ਕਬੂਲੀ ਹੈ ਪੁਲਿਸ ਦੀ ਪੁੱਛਗਿੱਛ ਦੇ ਵਿੱਚ।
ਸੂਰਜਬਾਨ ਸਾਡੇ ਸਹਿਯੋਗੀ ਜੁੜੇ ਨੇ। ਸੂਰਜ, ਲਗਾਤਾਰ ਆਪਾਂ ਪਹਿਲੇ ਦਿਨ ਤੋਂ ਜ਼ਿਕਰ ਕਰ ਰਹੇ ਹਾਂ ਕਿ ਇਹ ਇਹ ਬੰਬ ਬਣਾ ਰਿਹਾ ਸੀ। ਕੀ ਕੁਝ ਇਸਨੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਕਿਸ ਕਿਸ ਲਈ ਬੰਬ ਬਣਾ ਰਿਹਾ ਸੀ, ਮਤਲਬ ਵਜ੍ਹਾ ਕੀ ਸੀ?
ਦੇਖੋ, ਦੋ ਤਿੰਨ ਚੀਜ਼ਾਂ ਅਹਿਮ ਨੇ।
ਹੂੰ
ਸਭ ਤੋਂ ਪਹਿਲਾ ਸਵਾਲ ਤਾਂ ਇਹ ਸੀ ਕਿ ਆਖਿਰਕਾਰ ਇਹ ਵਿਸਫੋਟਕ ਸਮੱਗਰੀ ਹੈ, ਉਹ ਮੰਗਾਈ ਕਿੱਥੋਂ ਹੈ?
ਹੂੰ ਹੂੰ
ਪੁਲਿਸ ਵੱਖ-ਵੱਖ ਥਿਉਰੀਆਂ ਤੇ ਕੰਮ ਕਰ ਰਹੀ ਹੈ, ਪਰ ਜਿਸ ਤਰ੍ਹਾਂ ਦੇ ਸਵਾਲ ਪੁਲਿਸ ਕਰ ਰਹੀ ਹੈ, ਉਹਨਾਂ ਸਵਾਲਾਂ ਦਾ ਬੜਾ ਆਸਾਨੀ ਦੇ ਨਾਲ ਜਵਾਬ ਹੈ ਗੁਰਪ੍ਰੀਤ ਦਿੰਦਾ ਨਜ਼ਰ ਆ ਰਿਹਾ ਹੈ। ਅੱਗ ਤਾਂ ਹੱਦ ਉਦੋਂ ਹੋ ਗਈ ਕਿ ਜਦੋਂ ਪੁਲਿਸ ਕੋਲੇ ਨਹੀਂ, ਬਕਾਇਦਾ ਕੋਰਟ ਦੇ ਵਿੱਚ ਜਾ ਕੇ ਕਹਿ ਦਿੰਦਾ ਹੈ ਕਿ ਜੋ ਪੁਲਿਸ ਕਹਿੰਦੀ ਹੈ, ਮੈਂ ਬੰਬ ਬਣਾ ਰਿਹਾ ਸੀ, ਮੈਂ ਵਿਸਫੋਟ ਕਰਨਾ ਸੀ।
ਅੱਛਾ।
ਇਹ ਸਭ ਤੋਂ ਵੱਡੀ ਸਟੇਟਮੈਂਟ ਹੈ ਜਿਹੜੀ ਕੋਰਟ ਦੇ ਵਿੱਚ ਦਿੱਤੀ ਗਈ ਹੈ ਅੱਜ।
ਹੂੰ ਹੂੰ
ਇਸੇ ਕਰਕੇ ਕੋਰਟ ਨੇ ਫਿਲਹਾਲ ਇਸ ਨੂੰ ਚੌਦਾਂ ਦਿਨ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ, ਕਿਉਂਕਿ ਅਮੂਮਨ ਵਿੱਚ ਇਹ ਹੁੰਦਾ ਸੀ ਕਿ ਪੁਲਿਸ ਦੀ ਕਸਟਡੀ ਜਦੋਂ ਵੀ ਆਰੋਪੀ ਹੁੰਦਾ ਹੈ, ਉਹਨੂੰ ਇਹ ਡਰ ਹੁੰਦਾ ਕਿ ਮੇਰੀ ਕੁੱਟਮਾਰ ਜ਼ਿਆਦਾ ਹੋਊਗੀ, ਇੰਟਰੋਗੇਟ ਮੈਨੂੰ ਕਰਨਗੇ, ਤਾਂ ਕਰਕੇ ਉਹ ਜਲਦੀ ਜਲਦੀ ਦੇ ਵਿੱਚ ਮੰਨ ਜਾਂਦਾ ਸੀ ਕਿ ਹਾਂ, ਜੋ ਤੁਸੀਂ ਕਹਿ ਰਹੇ ਹੋ ਮੈਂ ਤੁਹਾਡੇ ਨਾਲ ਐਗਰੀ ਹਾਂ ਤੇ ਮੈਂ ਇਹ ਕੰਮ ਕੀਤਾ।
ਹੂੰ ਹੂੰ
ਪਰ ਪਹਿਲੀ ਵਾਰ ਹੋਇਆ ਕਿ ਉਸਨੇ ਕੋਰਟ ਦੇ ਵਿੱਚ ਜਾ ਕੇ ਖੁਦ ਬਿਆਨ ਦਰਜ ਕਰਵਾਏ ਨੇ, ਕੋਰਟ ਦੇ ਵਿੱਚ ਕਿਹਾ ਕਿ ਹਾਂ, ਮੈਂ ਬਲਾਸਟ ਕਰ ਰਿਹਾ ਸੀ, ਮੇਰੀ ਮਨਸ਼ਾ ਇਹ ਸੀ। ਹਾਲਾਂਕਿ ਪੁਲਿਸ ਕਿਸ ਥਿਉਰੀ ਤੇ ਕੰਮ ਕਰ ਰਹੀ ਹੈ, ਪੁਲਿਸ ਕਿਵੇਂ ਇਸ ਐਵੀਡੈਂਸ ਨੂੰ ਅੱਗੇ ਲਿੰਕ ਕਰੂਗੀ, ਫਿਲਹਾਲ ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜਾ ਕੇ ਕਾਫੀ ਚੀਜ਼ਾਂ ਵਿਜੇ ਚ ਅਹਿਮ ਹੋ ਜਾਂਦੀਆਂ ਨੇ। ਸਭ ਤੋਂ ਵੱਡੀਆਂ ਅਹਿਮ ਚੀਜ਼ਾਂ ਇਹ ਨੇ ਕਿ ਉਹ ਦੇਸ਼ ਵਿਰੋਧੀ ਗਤੀਵਿਧੀ ਹੋਵੇ, ਉਸ ਦੇ ਐਵੀਡੈਂਸ ਨੇ ਜਿਹੜੇ ਜਿਹੜੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਐਵੀਡੈਂਸ ਕਿਸ ਤਰ੍ਹਾਂ ਲਿੰਕ ਹੋਣਗੇ, ਜਿਹੜੇ ਉਹ ਸਬੂਤ ਇਕੱਠੇ ਕੀਤੇ ਨੇ, ਕੀ ਉਹ ਸਬੂਤ ਕੋਰਟ ਦੇ ਵਿੱਚ ਟਿਕ ਪਾਉਣਗੇ? ਕਿਤੇ ਨਾ ਕਿਤੇ ਪੁਲਿਸ ਨੂੰ ਇਸ ਗੱਲ ਦਾ ਡਰ ਜ਼ਰੂਰ ਹੈਗਾ, ਕਿਉਂਕਿ ਪੁਲਿਸ ਜਿਸ ਤਰ੍ਹਾਂ ਦੇ ਸਵਾਲ ਕਰਦੀ ਹੈ, ਬੜੇ ਆਰਾਮ ਦੇ ਨਾਲ ਜਿਹੜੇ ਜਵਾਬ ਦਿੰਦਾ ਨਜ਼ਰ ਆ ਰਿਹਾ ਹੈ। ਫਿਲਹਾਲ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਗੁਰਪ੍ਰੀਤ ਨੂੰ ਭੇਜ ਦਿੱਤਾ ਹੈ ਔਰ ਅੱਗੇ ਕਿਸ ਤਰ੍ਹਾਂ ਇਸ ਦੇ ਖਿਲਾਫ ਕਾਰਵਾਈ ਹੋਏਗੀ ਜਾਂ ਕਿਸ ਤਰੀਕੇ ਦੇ ਨਾਲ ਪੁਲਿਸ ਇਸ ਨੂੰ ਸਫਾ ਮਿਸਲ ਤੇ ਜਿਹੜੇ ਐਵੀਡੈਂਸ ਲੈ ਕੇ ਆਉਂਦੀ ਹੈ, ਫਿਲਹਾਲ ਇਸ ਤੇ ਨਜ਼ਰ ਬਣੀ ਹੋਈ ਹੈ ਜੀ।
ਹੂੰ ਠੀਕ ਹੈ, ਧੰਨਵਾਦ ਸੂਰਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਹਲੇ ਪੁਲਿਸ ਦੇ ਪੁਲਿਸ ਦੀ ਕਸਟਡੀ ਤੋਂ ਬਾਅਦ ਜਦੋਂ ਕੋਰਟ 'ਚ ਪੇਸ਼ ਕੀਤਾ ਗਿਆ ਗੁਰਪ੍ਰੀਤ ਨੂੰ, ਤਾਂ ਉਸਨੇ ਇਹ ਗੱਲ ਕਬੂਲੀ ਹੈ ਕਿ ਹਾਂ, ਉਹ ਬੰਬ ਬਣਾ ਰਿਹਾ ਸੀ, ਪਰ ਅੱਗੇ ਉਸਨੇ ਉਸ ਦਾ ਕੀ ਕਰਨਾ ਸੀ, ਕਿੱਥੇ ਬਲਾਸਟ ਕਰਨਾ ਸੀ, ਇਹ ਸਾਰੀਆਂ ਚੀਜ਼ਾਂ ਹਲੇ ਵੀ ਜਾਂਚ ਦਾ ਵਿਸ਼ਾ। ਤੇ ਹਰਿਆਣਾ ਕਾਂਗਰਸ ਦੇ ਨਵੇਂ ਪ੍ਰਧਾਨ ਦੀ ਨਿਯੁਕਤੀ ਦੇ ਨਾਲ ਹੀ ਪਾਰਟੀ 'ਚ ਨਵਾਂ ਕਲੇਸ਼ ਵੀ ਸ਼ੁਰੂ ਹੋ ਗਿਆ। ਤੇ ਕਾਂਗਰਸ ਹਾਈ ਕਮਾਨ ਵੱਲੋਂ ਰਾਓ ਨਰਿੰਦਰ ਨੂੰ ਹਰਿਆਣਾ ਦਾ ਪ੍ਰਧਾਨ ਨਿਯੁਕਤ ਕਰਨ ਦੇ ਫੈਸਲੇ ਤੇ ਕੈਪਟਨ ਅਜੇ ਯਾਦਵ ਨੇ ਸਖਤ ਇਤਰਾਜ਼ ਜਤਾਇਆ। ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਟਵੀਟ ਕਰਦਿਆਂ ਲਿਖਿਆ ਕਿ ਹਰਿਆਣਾ 'ਚ ਕਾਂਗਰਸ ਪਾਰਟੀ ਦੇ ਲਗਾਤਾਰ ਡਿੱਗਦੇ ਗ੍ਰਾਫ ਨੂੰ ਦੇਖਦਿਆਂ ਪਾਰਟੀ ਨੂੰ ਆਪਣੇ ਵੱਲੋਂ ਲਏ ਗਏ ਫੈਸਲੇ ਤੇ ਆਤਮ ਨਿਰੀਖਣ ਕਰਨ ਦੀ ਲੋੜ ਹੈ। ਰਾਹੁਲ ਗਾਂਧੀ ਦੀ ਇੱਛਾ ਸੀ ਕਿ ਕਿਸੇ ਸਾਫ਼, ਬੇਦਾਗ ਤੇ ਨੌਜਵਾਨ ਲੀਡਰਸ਼ਿਪ ਵਾਲੇ ਵਿਅਕਤੀ ਨੂੰ ਹਰਿਆਣਾ ਕਾਂਗਰਸ ਦਾ ਪ੍ਰਧਾਨ ਬਣਾਇਆ ਜਾਵੇ, ਪਰ ਇਹ ਫੈਸਲਾ ਬਿਲਕੁਲ ਉਲਟ ਜਾਪਦਾ ਹੈ। ਕੈਪਟਨ ਅਜੇ ਯਾਦਵ ਦੇ ਵਿਰੋਧ ਕਰਨ ਤੇ ਹੁੱਡਾ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ।
Captain Ajay Yadav sir.
तो कैप्टन साहब की अपनी बात है, उनसे बात करो। कैप्टन साहब की कैप्टन साहब से बात करो।
वो नाराज हैं, वो नाराज हैं।
कैप्टन साहब की कैप्टन साहब से बात करो। हैं?
कैप्टन अजय यादव
तो कैप्टन साहब की अपनी बात है, उनसे बात करो। कैप्टन साहब की कैप्टन साहब से बात करो।
वो नाराज हैं, वो नाराज
कैप्टन साहब की कैप्टन साहब से बात करो।
ਕਾਬਲੇ ਗੌਰ ਹੈ ਕਿ ਹਾਈਕਮਾਨ ਨੇ ਕਿਸੇ ਵੀ ਗੁੱਟ ਨਾਲ ਸੰਬੰਧ ਰੱਖਣ ਵਾਲੇ ਰਾਓ ਨਰਿੰਦਰ ਨੂੰ ਹਰਿਆਣਾ ਕਾਂਗਰਸ ਦਾ ਪ੍ਰਧਾਨ ਨਿਯੁਕਤ ਕਰਕੇ ਗੁੱਟਬਾਜ਼ੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਇਸ ਦੇ ਬਾਵਜੂਦ ਵੀ ਵਿਰੋਧ ਹੋਣ ਲੱਗ ਪਵੇ ਫਿਰ ਫਰਕ ਤਾਂ ਪੈਂਦਾ ਹੈ। ਤੇ ਫਰਕ ਤਾਂ ਪੈਂਦਾ ਹੈ ਦੇ ਵਿੱਚ ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਕਮਰਸ਼ੀਅਲ।